ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube ਤੇ Facebook channel ਤੇ ਜੀ। ਬਰੈਂਪਟਨ ਦੇ ਵਿੱਚ ਲਗਾਤਾਰ 3-4 ਦਿਨਾਂ ਤੋਂ ਜਿਹੜੀ ਉਹ ਸਨੋ ਪੈ ਰਹੀ ਹੈ ਜੀ, ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਤੇ ਆਪਾਂ ਬਾਈ ਜੀ ਗੱਡੀ ਦੇ ਵਿੱਚੋਂ 3 ਕੁ ਮਿੰਟ ਦੇ ਲਈ ਬਾਹਰ ਹੋਏ ਆ ਤੇ ਤੁਹਾਨੂੰ ਜਿਹੜਾ ਮਾਹੌਲ ਦਿਖਾਉਣ ਵਾਸਤੇ, ਤੇ ਨਾਲ ਬਾਈ ਜੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਵੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਕੈਨੇਡਾ ਦੇ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਤੇ ਜਿਹੜੇ ਸਟੂਡੈਂਟ ਆਉਣਾ ਚਾਹੁੰਦੇ ਆ ਬਾਈ, ਉਹਨਾਂ ਨਾਲ ਖਾਸ ਜਿਹੜੀ ਗੱਲਬਾਤ ਰਹੂਗੀ। ਤੇ ਤੁਹਾਨੂੰ ਦਿਖਾਉਣੇ ਆ ਨਾਲੇ ਮਾਹੌਲ ਬਾਈ ਜੀ, ਤੇ ਨਾਲੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਲਗਾਤਾਰ ਜੀ 3-4 ਦਿਨਾਂ ਤੋਂ ਸਨੋ ਪੈ ਰਹੀ ਆ, ਤੇ ਪਿਛਲੇ ਵੀਕ ਦੇ ਵਿੱਚ ਜੇ ਗੱਲਬਾਤ ਕਰੀਏ ਤਾਂ -16 ਡਿਗਰੀ ਤੇ -10 ਡਿਗਰੀ ਤਾਪਮਾਨ ਇੱਥੇ ਰਿਹਾ ਹੈਗਾ। ਤੇ ਜੇ ਹੁਣ ਆਪਾਂ ਗੱਲਬਾਤ ਕਰ ਲਈਏ ਤਾਂ ਬਰਫ਼ ਬਾਈ ਜੀ 0 ਡਿਗਰੀ ਤੇ ਜੰਮ ਜਾਂਦੀ, ਤੇ 0 ਡਿਗਰੀ ਤੋਂ ਵੀ ਤਾਪਮਾਨ ਮਾਈਨਸ ਥੱਲੇ ਸੀਗਾ 10 ਤੇ 16। ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਨਿਕਲਣਾ, ਘਰਾਂ ਦੇ ਵਿੱਚੋਂ ਨਿਕਲਣਾ ਬਾਈ ਜੀ, ਬਿਨਾਂ ਤਿਆਰੀ ਤੋਂ ਨਿਕਲਣਾ, ਮੈਂ ਇਹ ਕਹੂੰਗਾ ਵੀ ਸਿੱਧਾ ਕਹਿੰਦੇ ਹੁੰਦੇ ਆ ਵੀ ਮੌਤ ਨੂੰ ਹੱਥ ਪਾਉਣ ਵਾਲੀ ਗੱਲ ਆ। ਮੌਤ ਨੂੰ ਮੈਂ ਹੱਥ ਤਾਂ ਪਾਉਣ ਵਾਲੀ ਗੱਲ ਕਹਿ ਰਿਹਾ ਜੀ ਵੀ ਇਹਨਾਂ ਦਿਨਾਂ ਵਿੱਚ ਜੇ ਤੁਸੀਂ ਬਾਹਰ ਨਿਕਲਦੇ ਹੋ ਤਾਂ ਤੁਸੀਂ ਇੱਕ ਦੇਖ ਸਕਦੇ ਹੋ ਸਾਹਮਣੇ ਹਨਾ, ਕੋਈ ਵੀ ਘਰ ਤੁਹਾਡੇ ਲਈ ਓਪਨ ਨਹੀਂ ਹੈਗਾ। ਸਾਰੇ ਘਰ ਆ ਜਿਹੜੇ ਦਰਵਾਜ਼ੇ ਉਹ ਬੰਦ ਹੈਗੇ ਆ। ਤੇ ਜੇ ਤੁਸੀਂ ਬਿਨਾਂ ਤਿਆਰੀ ਤੋਂ ਨਿਕਲ ਜਾਂਦੇ ਆ ਆਪਣੇ ਘਰ ਦੇ ਵਿੱਚੋਂ, ਤਾਂ ਇਹ ਘਰ ਤੁਹਾਨੂੰ ਇਦਾਂ ਹੀ ਬੰਦ ਮਿਲਣਗੇ। ਇਹ ਨਹੀਂ ਹੈਗਾ ਵੀ ਤੁਹਾਨੂੰ ਠੰਡ ਲੱਗਦੀ ਹੈ ਤੇ ਤੁਸੀਂ ਕਿਸੇ ਵੀ ਘਰੇ ਜਾ ਕੇ ਜਿਹੜਾ ਇਦਾਂ ਵੜ ਜਾਓਗੇ ਹਨਾ। ਕਿਸੇ ਨੇ ਤੁਹਾਨੂੰ ਘਰੇ ਨਹੀਂ ਵਾੜਨਾ, ਕਿਉਂਕਿ ਬਾਈ ਸੇਫਟੀ ਇਸ਼ੂ ਆ। ਬਾਕੀ ਦੂਜੇ ਨੰਬਰ ਤੇ ਜਿਹੜੀਆਂ ਘਟਨਾਵਾਂ ਕੈਨੇਡਾ ਦੇ ਵਿੱਚ ਲਗਾਤਾਰ ਹੋ ਰਹੀਆਂ, ਚੋਰੀਆਂ ਦੀਆਂ, ਡਾਕਿਆਂ ਦੀਆਂ ਹਨਾ, ਉਹ ਵੀ ਇੱਕ ਕਾਰਨ ਬਣ ਸਕਦਾ। ਪਰ ਜਿਹੜੇ ਸਟੂਡੈਂਟ ਇਹਨਾਂ ਦਿਨਾਂ ਦੇ ਵਿੱਚ ਆਉਣਾ ਚਾਹੁੰਦੇ ਹੈਗੇ ਆ ਬਾਈ, ਵੀ ਕੋਸ਼ਿਸ਼ ਕਰੋ ਵੀ ਜਨਵਰੀ ਇਨਟੇਕ ਦੇ ਵਿੱਚ ਨਾ ਆਓ, ਕਿਉਂਕਿ ਕੰਮ ਧੰਦੇ ਵੀ ਬਾਈ ਜੀ ਇਹਨਾਂ ਦਿਨਾਂ ਦੇ ਵਿੱਚ ਸਲੋਅ ਪੈ ਜਾਂਦੇ ਆ। ਤੁਸੀਂ ਮੰਨ ਕੇ ਚੱਲੋ ਵੀ ਕੈਨੇਡਾ ਦੀ ਜਿਹੜੀ ਜ਼ਿਆਦਾਤਰ ਫੈਕਟਰੀਆਂ ਦਾ ਕੰਮ ਆ, ਜਿਵੇਂ ਬਾਈ ਆਪਣੇ ਲੁਧਿਆਣੇ ਫੈਕਟਰੀਆਂ ਲੱਗੀਆਂ ਹੈਗੀਆਂ, ਜਾਂ ਤੁਸੀਂ ਇਹ ਸਮਝਦੇ ਹੋਗੇ ਵੀ ਇੱਥੇ ਤਾਂ ਜੋਬਾਂ ਜੀ, ਜੋਬਾਂ ਹੀ ਵਾਧੂ ਆ। ਜੋਬਾਂ ਬਾਈ ਜੀ ਇਹ ਉਹਨਾਂ ਕੰਮਾਂ ਨੂੰ ਹੀ ਆਂਹਦੇ ਆ ਜਿਹੜੀਆਂ ਆਪਾਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਜਾਂ ਜਿਹੜੇ ਕਿਤੇ ਵੀ ਤੁਸੀਂ ਕੰਮ ਕਰ ਲਓ ਵੀ ਪ੍ਰਾਈਵੇਟ ਜਿਵੇਂ ਕੰਪਨੀਆਂ ਹੁੰਦੀਆਂ ਉਹਨਾਂ ਦੇ ਵਿੱਚ ਕੰਮ ਕਰਦੇ ਹੈਗੇ ਆ। ਤੇ ਜੇ ਤੁਸੀਂ ਕਹੋਗੇ ਵੀ ਸਰਕਾਰੀ ਜੋਬਾਂ, ਸਰਕਾਰੀ ਜੋਬਾਂ ਨਹੀਂ ਹੈਗੀਆਂ ਬਾਈ ਜੀ ਉਹ, ਜੇ ਤੁਸੀਂ ਸਮਝਦੇ ਹੋ ਹਨਾ। ਸੋ ਇਹਨਾਂ ਦਿਨਾਂ ਦੇ ਵਿੱਚ ਬਾਈ ਜੀ ਇੱਕ ਤਾਂ ਉਹ ਕੰਪਨੀਆਂ ਬੰਦ ਹੋ ਜਾਂਦੀਆਂ, ਬਾਕੀ ਦੂਜੇ ਨੰਬਰ ਤੇ ਬਾਈ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਘਰੋਂ ਬਾਹਰ ਨਿਕਲ ਕੇ ਕੰਮ ਲੱਭਣਾ ਵੀ ਬਾਈ ਔਖਾ ਹੋ ਜਾਂਦਾ ਹਨਾ। ਤੇ ਕੋਸ਼ਿਸ਼ ਕਰੋ ਬਾਈ ਜੀ ਵੀ ਇਹਨਾਂ ਦਿਨਾਂ ਦੇ ਵਿੱਚ ਨਾ ਆਉਣ ਦੀ। ਮਾਹੌਲ ਤੁਹਾਡੇ ਸਾਹਮਣੇ ਹੈਗਾ। ਮਈ ਇਨਟੇਕ ਦੇ ਵਿੱਚ ਆ ਜਾਓਗੇ ਤਾਂ ਵਧੀਆ ਰਹੋਗੇ, ਤੁਹਾਨੂੰ ਕੰਮ ਧੰਦਾ ਵੀ ਲੱਭਣਾ ਸੌਖਾ ਹੋ ਜਾਊਗਾ, ਬਾਹਰ ਅੰਦਰ ਜਾਣਾ ਵੀ ਸੌਖਾ ਹੋ ਜਾਊਗਾ। ਇਹਨਾਂ ਦਿਨਾਂ ਦੇ ਵਿੱਚ ਬਾਈ ਜੀ ਬੱਸਾਂ ਵੀ ਥੋੜ੍ਹਾ ਜਿਹਾ ਲੇਟ ਹੋ ਜਾਂਦੀਆਂ, ਤੇ ਤੁਹਾਡੇ ਲਈ ਫਿਰ ਕਹਿੰਦੇ ਹੁੰਦੇ ਆ ਵੀ ਮਾਂ ਪਿਓ ਨੇ ਆਪਦੇ ਜਿਹੜੇ ਪੈਸੇ ਆ ਤੁਹਾਡੇ ਤੇ ਲਾਏ ਹੁੰਦੇ ਆ ਨਾ ਤੁਹਾਡੇ ਚੰਗੇ ਫਿਊਚਰ ਦੇ ਲਈ, ਬਟ ਜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਨਿਕਲਦੇ ਆ, ਤੁਸੀਂ ਅਕਸਰ ਹੀ ਵੇਖਦੇ ਹੋਵੋਗੇ ਵੀ ਹਾਰਟ ਅਟੈਕ ਹੋ ਗਿਆ ਜੀ, 22 ਸਾਲ ਦਾ ਜਵਾਕ, 23 ਸਾਲ ਦਾ ਜਵਾਕ ਜੀ, 21 ਸਾਲ ਦਾ, ਹਨਾ। ਤਾਂ ਉਹ ਜ਼ਿਆਦਾਤਰ ਹਾਰਟ ਅਟੈਕ ਹੋਣ ਦੇ ਕਾਰਨ ਬਈ ਇਹ ਠੰਡ ਹੀ ਹੁੰਦੀ ਆ। ਹੁਣ ਤੁਸੀਂ 20 ਸਾਲਾਂ ਦਾ ਜਵਾਕ, 21 ਸਾਲਾਂ ਦਾ ਜਵਾਕ, ਜੇ ਤੁਸੀਂ ਕਹਿ ਦੋ ਵੀ 10 ਦਿਨਾਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ, ਤਾਂ ਤੁਸੀਂ ਇਹ ਕਹਿ ਦੋ ਵੀ ਨਸ਼ਾ ਖਾਧਾ, ਤਾਂ ਬਈ ਇਹ ਇੱਕ ਜਿਵੇਂ ਕਹਿ ਦਈਏ ਵੀ ਬੇਤੁਕੀਆਂ ਜਿਹੀਆਂ ਗੱਲਾਂ ਕਹੀਆਂ ਜਾ ਸਕਦੀਆਂ, ਇਹ ਰੀਜਨ ਹੋ ਸਕਦੇ ਆ। ਸੋ ਇਹਨਾਂ ਠੰਡ ਦੇ ਦਿਨਾਂ ਵਿੱਚ ਬਾਈ ਜੀ ਅਵੋਇਡ ਕਰੋ ਜੇ ਤੁਸੀਂ ਆਉਣਾ ਚਾਹੁੰਦੇ ਹੋ। ਕਈ ਮਾਪੇ ਵੀ ਆਉਣਾ ਚਾਹੁੰਦੇ ਆ ਆਪਦੇ ਜਵਾਕਾਂ ਦੇ ਕੋਲੇ, ਹਨਾ, ਉਹ ਵੀ ਬਾਈ ਜੀ ਇਹਨਾਂ ਦਿਨਾਂ ਦੇ ਵਿੱਚ ਅਵੋਇਡ ਕਰੋ, ਕਿਉਂਕਿ ਉਮਰਾਂ ਵੱਧ ਹੁੰਦੀਆਂ, ਇੰਨੀ ਠੰਡ ਬਾਈ ਜੀ ਝੱਲਣੀ ਆ ਜਿਹੜੀ ਬਹੁਤ ਔਖੀ ਹੁੰਦੀ ਆ। ਬਹੁਤ ਬਹੁਤ ਧੰਨਵਾਦ ਜੀ।